ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਅੱਜ ਤੁਹਾਨੂੰ ਦੇਸੀ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਿਆ ਜਾਵੇਗਾ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ ਤਾਂ ਜੋ ਸਮਝ ਆ ਸਕੇ। ਤਾਂ ਪੰਜਾਹ ਮੁਰਗੀ ਤੋਂ ਕੰਮ ਸਟਾਰਟ ਕਰਨਾ ਹੈ। ਤਾਂ ਇਸ ਵੀਡੀਓ 'ਚ ਤੁਹਾਨੂੰ ਆਂਡੇ ਬਿਜ਼ਨਸ ਬਾਰੇ ਦੱਸਿਆ ਜਾਵੇਗਾ ਕਿ ਕਿੱਦਾਂ ਆਂਡਾ ਵੇਚ ਕੇ ਮੋਟੀ ਕਮਾਈ ਕਰਨੀ ਹੈ। ਤਾਂ ਪੰਜਾਹ ਮੁਰਗੀਆਂ ਹੀ ਮੋਟੀ ਕਮਾਈ ਦੇ ਦੇਣਗੀਆਂ। ਤਾਂ ਦੇਖੋ, ਪੰਜਾਹ ਮੁਰਗੀਆਂ ਤੋਂ ਪੰਤਾਲੀ ਮੁਰਗੀਆਂ ਪੰਤਾਲੀ ਆਂਡੇ ਦੇਣਗੀਆਂ। ਤਾਂ ਕਦੇ ਵੀ ਨਹੀਂ ਹੋ ਸਕਦਾ ਕਿ ਪੰਜਾਹ ਮੁਰਗੀਆਂ ਚੋਂ ਪੰਜਾਹ ਹੀ ਆਂਡਾ ਆਪਾਂ ਨੂੰ ਮਿਲੇ। ਤਾਂ ਲਗਭਗ ਪੰਜਾਹ ਮੁਰਗੀਆਂ ਪੰਤਾਲੀ ਆਂਡੇ ਹਰ ਹਾਲਤ ਵਿੱਚ ਦੇਣਗੀਆਂ। ਤਾਂ ਪੰਜ ਕੋਈ ਅੱਗੇ ਪਿੱਛੇ ਗਾਇਬ ਕਰ ਜਾਂਦੀਆਂ ਹਨ। ਤਾਂ ਪੰਤਾਲੀ ਤੋਂ ਛਿਆਲੀ, ਸੰਤਾਲੀ ਵੱਧ ਵੀ ਆਂਡੇ ਮਿਲ ਸਕਦੇ ਹਨ। ਤਾਂ ਗੱਲ ਕਰਦੇ ਹਾਂ ਪੰਤਾਲੀ ਆਂਡਿਆਂ ਦੀ। ਤਾਂ ਦੇਖੋ, ਪੰਤਾਲੀ ਆਂਡੇ ਪੰਜਾਹ ਮੁਰਗੀਆਂ ਤੋਂ ਲਏ, ਤਾਂ ਜਿੱਦਾਂ ਪੰਤਾਲੀ ਆਂਡਿਆਂ ਦੀ ਡੇਢ ਟਰੇ ਬਣੇਗੀ, ਤਾਂ ਇੱਕ ਟਰੇ ਸਰਦੀ ਦੇ ਮੌਸਮ ਵਿੱਚ ਜਿੱਦਾਂ ਸਾਢੇ ਚਾਰ ਸੌ ਦੀ, ਤਾਂ ਕਈ ਪੰਜ ਸੌ ਦੀ ਵੀ ਵੇਚਦੇ ਹਨ। ਅਤੇ ਆਪਾਂ ਹਿਸਾਬ ਲਾਉਣਾ ਹੈ ਘੱਟ ਤੋਂ ਘੱਟ ਜਿੱਦਾਂ ਸਰਦੀ ਦੇ ਮੌਸਮ 'ਚੋਂ ਚਾਰ ਸੌ ਦੀ ਟਰੇ ਆਂਡਿਆਂ ਦੀ ਵੇਚੀ ਤਾਂ ਚਾਰ ਸੌ ਇੱਕ ਬਣ ਜਾਣਾ ਹੈ। ਅਤੇ ਅੱਧੀ ਟਰੇ ਜੋ ਕਿ ਦੋ ਸੌ ਦੀ ਟਰੇ, ਤਾਂ ਇੱਕ ਦਿਨ ਦਾ ਛੇ ਸੌ ਰੁਪਇਆ ਬਣੇਗਾ। ਤਾਂ ਇਹਨੂੰ ਮਲਟੀਪਲਾਈ ਕਰ ਲੈਂਦੇ ਹਾਂ ਛੇ ਸੌ ਨੂੰ ਤੀਹ ਦਿਨਾਂ ਲਈ, ਤਾਂ ਟੋਟਲ ਪੈਸਾ ਆ ਜਾਊਗਾ ਅਠਾਰਾਂ ਹਜ਼ਾਰ ਰੁਪਏ। ਤਾਂ ਦੇਖੋ, ਘਰ 'ਚੋਂ ਮੁਰਗੀਆਂ ਰੱਖੀਆਂ ਹਨ, ਤਾਂ ਦੇਖੋ ਆਂਡਾ ਵੇਚ ਕੇ ਅਠਾਰਾਂ ਹਜ਼ਾਰ ਰੁਪਏ ਕਿੱਡੀ ਮੋਟੀ ਕਮਾਈ ਹੈ। ਤਾਂ ਕੋਈ ਵੀ ਕਿਤੇ ਪ੍ਰਾਈਵੇਟ ਜੋਬ ਨਹੀਂ ਲੱਗੇ ਤੇ ਨਾ ਕਿਸੇ ਦੀ ਗੁਲਾਮੀ ਕੀਤੀ। ਤਾਂ ਤੁਹਾਨੂੰ ਪਤਾ ਹੀ ਹੈ, ਜੇ ਆਪਾਂ ਕਿਤੇ ਪ੍ਰਾਈਵੇਟ ਜੋਬ ਕਰਾਂਗੇ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਾਣਾ ਪੈਂਦਾ ਹੈ ਤੇ ਰਾਤ ਦੇ ਸਮੇਂ ਕਿੰਨਾ ਮੁਸ਼ਕਲਾਂ ਨਾਲ ਘਰ ਨੂੰ ਆਉਣਾ ਪੈਂਦਾ ਹੈ ਤੇ ਪਰਿਵਾਰ 'ਚ ਬੈਠ ਕੇ ਵੀ ਕੋਈ ਦੁੱਖ ਸਾਂਝਾ ਨਹੀਂ ਕਰ ਸਕਦੇ, ਤਾਂ ਹੱਸ ਨਹੀਂ ਸਕਦੇ, ਤਾਂ ਕਿੰਨਾ ਮੁਸ਼ਕਲ ਹੁੰਦਾ ਹੈ ਪ੍ਰਾਈਵੇਟ ਜੋਬ ਕਰਨ ਦਾ। ਤੇ ਦੇਖੋ, ਮੁਰਗੀ ਪਾਲਣ 'ਚੋਂ ਕਿੰਨੀ ਮੋਟੀ ਕਮਾਈ ਹੈ। ਤਾਂ ਮਹੀਨੇ ਦਾ ਅਠਾਰਾਂ ਹਜ਼ਾਰ ਰੁਪਈਆ ਆਉਣਾ ਹੈ, ਤਾਂ ਜਿਹਦੇ ਵਿੱਚੋਂ ਪੰਜਾਹ ਮੁਰਗੀਆਂ ਦਾ ਖਰਚਾ ਦਾਣਾ ਕਣੀ ਦਾ ਮੰਨ ਲਓ ਕੱਢ ਲਓ ਦੋ ਹਜ਼ਾਰ ਰੁਪਏ, ਤਾਂ ਫਿਰ ਵੀ ਤੁਹਾਨੂੰ ਸੋਲਾਂ ਹਜ਼ਾਰ ਰੁਪਏ ਬਚੇਗਾ, ਤਾਂ ਆਂਡਾ ਬਿਜ਼ਨਸ ਕਰਕੇ ਹੀ। ਤਾਂ ਦੇਖੋ, ਅੱਜ ਕੱਲ੍ਹ ਤਾਂ ਮਾਰਕੀਟ ਆਂਡੇ ਦੀ, ਦੇਸੀ ਆਂਡੇ ਦੀ ਮਾਰਕੀਟ ਕਾਫੀ ਬਣ ਗਈ ਹੈ, ਤਾਂ ਹਰ ਕੋਈ ਦੇਸੀ ਆਂਡਾ ਹੀ ਖਾਂਦਾ ਹੈ। ਤਾਂ ਘੱਟ ਮੁਰਗੀਆਂ ਰੱਖਣ ਨਾਲ ਇੰਨੀ ਮੋਟੀ ਕਮਾਈ ਤੁਹਾਨੂੰ ਪ੍ਰਾਪਤ ਹੋਵੇਗੀ। ਤਾਂ ਦੇਖੋ, ਇਹ ਸੌਦਾ ਘਾਟੇ ਦਾ ਨਹੀਂ, ਵਾਧੇ ਦਾ ਹੀ ਹੈ। ਤਾਂ ਕੋਈ ਵੀ ਕੰਮ ਹੈ, ਮਿਹਨਤ ਤਾਂ ਕਰਨੀ ਪੈਂਦੀ ਹੈ। ਜੇ ਘਰ ਬੈਠੇ ਮਿਹਨਤ ਆਂਡਾ ਬਿਜ਼ਨਸ ਕਰਕੇ ਕਰੋਗੇ ਤਾਂ ਬਹੁਤ ਹੀ ਲਾਭਕਾਰੀ ਹੈ। ਜਿੱਦਾਂ ਸਵੇਰੇ ਦਾਣਾ ਕਣੀ ਪਾਉਣਾ ਹੈ ਜਾਂ ਸ਼ਾਮ ਦੇ ਸਮੇਂ ਦਾਣਾ ਕਣੀ ਪਾਉਣਾ ਹੈ, ਬਾਕੀ ਸਾਰਾ ਟਾਈਮ ਫਰੀ ਆ। ਜਿੱਦਾਂ ਮਰਜ਼ੀ ਵੀ ਕਿਤੇ ਰਿਸ਼ਤੇਦਾਰੀ 'ਚੋਂ ਜਾਂ ਕਿਧਰੇ ਸੱਜਣ ਦੋਸਤਾਂ 'ਚੋਂ ਜਾ ਸਕਦੇ ਹੋ ਤੇ ਆਨੰਦ ਮਾਣ ਸਕਦੇ ਹੋ। ਤਾਂ ਇੰਨਾ ਹੀ ਕੋਈ ਦੱਸਦਾ ਹੋਇਆ ਤਾਂ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਹੋਰ ਮੁਰਗੀ ਪਾਲਣ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਜੋ ਸਮਝ ਆ ਸਕੇ। ਤਾਂ ਮੈਂ ਜਿਹੜੀ ਵੀ ਵੀਡੀਓ ਬਣਾਉਂਦਾ ਹਾਂ, ਸੱਚੀ ਵੀਡੀਓ ਬਣਾਉਂਦਾ ਹਾਂ, ਕਦੇ ਵੀਡੀਓ 'ਚੋਂ ਝੂਠ ਮੂਠ ਨਹੀਂ ਬੋਲਿਆ ਤੇ ਸੱਚ ਹੀ ਕਹਿੰਦਾ ਹਾਂ ਕਿ ਆਂਡਾ ਬਿਜ਼ਨਸ 'ਚ ਬਹੁਤ ਚੰਗੀ ਕਮਾਈ ਹੈ।
ਤਾਂ ਜਿਹੜੇ ਵੀ ਕੋਈ ਨੌਜਵਾਨ ਰੁਜ਼ਗਾਰ ਲਈ ਅੱਗੇ ਪਿੱਛੇ ਭੱਜੇ ਫਿਰਦੇ ਹਨ ਕਿ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਤਾਂ ਮੁਰਗੀ ਪਾਲਣ ਦਾ ਬਿਜ਼ਨਸ ਕਰਨ, ਤਾਂ ਰੁਜ਼ਗਾਰ ਤੁਹਾਡੇ ਪਿੱਛੇ ਭੱਜੇਗਾ। ਤਾਂ ਆਪਾਂ ਵੇਖੋ ਰੁਜ਼ਗਾਰ ਦੇ ਅੱਗੇ ਭੱਜੇ ਫਿਰਦੇ ਹਾਂ ਤੇ ਰੁਜ਼ਗਾਰ ਆਪਣੇ ਪਿੱਛੇ ਭੱਜੇਗਾ ਮੁਰਗੀ ਪਾਲਣ ਕਰਕੇ। ਤਾਂ ਉਹੀ ਮੁਰਗੀ ਪਾਲਣ ਪਾਲ ਸਕਦੇ ਹਨ ਕਿ ਜਿਹੜੇ ਵਿਚਾਰੇ ਛੋਟੀ ਕਾਸਟ ਦੇ ਹੁੰਦੇ ਹਨ ਜਾਂ ਗਰੀਬ ਲੋਕ ਹੁੰਦੇ ਹਨ, ਪਰ ਕਿਸੇ ਨੂੰ ਨਾ ਨਹੀਂ, ਕੋਈ ਮਰਜ਼ੀ ਵੀ ਪਾਲ ਸਕਦਾ ਹੈ। ਤਾਂ ਮਿਹਨਤ ਦਾ ਸੌਦਾ ਜ਼ਰੂਰ ਹੈ ਤੇ ਮਿਹਨਤ ਕਰੋਗੇ ਤਾਂ ਫਲ ਹੀ ਮਿਲੇਗਾ। ਧੰਨਵਾਦ ਜੀ।